ਮੇਰਾ ਨਾਮ ਦਲਜੀਤ ਕੌਰ ਆ, ਪਿੰਡ ਰਾਮਨਗਰ ਤੋਂ ਮੈਂ ਸਰਪੰਚ ਆ। ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੂੰਹ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ। ਅਤੇ ਦੁਬਾਰਾ ਇਹ ਕੰਮ ਨਹੀਂ ਹੁਣ ਹੋਣਾ, ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸਖਤੀ ਨਾਲ ਹੋਏਗੀ। ਯਾਰ ਦੋਸਤ ਸੀ, ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ। ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ, ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ ਭੰਨ ਤੋੜ ਕੀਤੀ ਆ ਤੇ ਉੱਤੋਂ ਮਤਲਬ ਕਿ ਧਮਕੀਆਂ ਵੀ ਕਹਿੰਦੇ ਲਾਉਣ ਡੇ ਆ। ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜਾਏਗਾ, ਰਿਕਾਰਡਿੰਗ ਤੋਂ। ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਹੈ। ਜੋ ਬਣਦੀ ਕਾਨੂੰਨੀ ਕਾਰਵਾਈ, ਪੁਲਿਸ ਆ ਰਹੀ ਹੈ, ਪਰਚਾ ਹੋਏਗਾ। ਹਾਂਜੀ, ਕਰਤਾ ਹੈ। ਮੰਗ ਇਹੋ ਹੀ ਹੈ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ, ਦੁਬਾਰਾ ਕੋਈ ਨਾ ਕਿਸੇ ਨੂੰ ਭੱਜ ਖੜੇਗਾ, ਨਾ ਕਿਸੇ ਦੀ ਕੁੜੀ ਜਾਊਗੀ, ਨਾ ਕਿਸੇ ਦੀ ਨੂੰਹ ਜਾਏਗੀ।
ਇਹ ਹੈਗੀ ਆ 4 ਕੁ 5 ਵਜੇ ਦੀ ਗੱਲ, ਜਦੋਂ ਇਹਨੂੰ ਕੱਢ ਕੇ ਖੜਿਆ ਸੀ। ਤੇ ਇਹ ਦਵਾਈ ਲੈਣ ਗਈ ਸੀ ਆਪਣੀ ਮੰਮੀ ਨਾਲ। ਉਹ ਏਦਾਂ ਸਾਡੇ ਚ ਕੋਈ ਨਹੀਂ, ਇਹ ਸ਼ਰੀਕਾ ਮਹੱਲਾ ਸੀ ਇੱਧਰ ਸਾਡਾ। ਹਾਂਜੀ।
ਯਾਰ ਦੋਸਤ ਸੀਗੇ?
ਯਾਰ ਦੋਸਤ ਇਹਦੇ ਨਾਲ ਹੀ, ਸਾਡੇ ਛੋਟੇ ਮੁੰਡੇ ਨਾਲ। ਹਾਂਜੀ, ਇਹ ਆਉਣ ਜਾਣ ਏਦਾਂ ਕਰਦਾ ਰਿਹਾ, ਸਾਨੂੰ ਇਹ ਨਹੀਂ ਸੀ ਪਤਾ ਵੀ ਸਾਡੇ 'ਚ ਇਹ ਕੀ ਕੰਮ ਕਰਨ ਡਿਆ ਸੀ। ਯਾਰੀ ਗੂਟੀ ਨੇ ਜ਼ਿਆਦਾ ਪਾ ਰਹੀ ਸੀ ਨੇ, ਤਾਂ ਸਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ। ਤੇ ਬਾਅਦ ਚੋਂ ਅਸੀਂ ਘਰ ਹਾਂ ਤਾਂ ਸਾਡੇ ਬੱਚੇ, ਸਾਡੇ ਘਰ ਕੋਈ ਵੀ ਨਹੀਂ, ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਸੀ। ਇਹਨਾਂ ਨੇ ਫਾਇਦਾ ਉਠਾਇਆ, ਆਣ ਕੇ ਘਰ ਦਾ ਹਮਲਾ ਕੀਤਾ ਸਾਡੇ। ਅਸੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਤੇ ਕੋਈ ਹਮਲਾ, ਸਾਡੇ ਬੱਚਿਆਂ ਨੂੰ ਮਾਰ, ਨਿੱਕੀ ਜਿਹੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ। ਤੇ ਜਦੋਂ ਚਲ ਗਏ ਆ ਤਾਂ ਅਸੀਂ ਫਟਾਫਟ ਉਦੋਂ ਬੂਹਾ ਖੋਲ੍ਹ ਕੇ ਵੇਖਿਆ, ਉਦੋਂ ਭੱਜ ਗਏ ਸੀ ਤੇ ਮੋਟਰਸਾਈਕਲ ਆ ਮੁੰਡਾ ਲੱਭਾ ਨਹੀਂ, ਪਰ ਕਿੱਧਰ ਗਾਇਬ ਹੋ ਗਿਆ ਸੀ। ਤੇ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ, ਉਹਦਾ ਸਹੁਰਾ ਵੀ ਨਾਲ ਆਇਆ, ਉਹਦਾ ਚਾਚਾ ਵੀ ਨਾਲ ਆਇਆ।
ਕਿੰਨੇ ਜਣੇ ਸੀ ਨਾਲ?
ਦੋ ਤੇ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸਨੀ, ਜਿਹਨੇ ਜਨਾਨੀ ਕੱਢ ਕੇ ਨਹੁੰ ਖੜੀ ਆ।
ਕਿੰਨੇ ਵਜੇ ਦਾ ਸਮਾਂ ਹੈ?
ਇਹ ਹੈਗਾ ਸੀ 5:30 ਵਜੇ ਦਾ ਸਮਾਂ ਆ।
ਕੁੜੀ ਨਾਲ ਆਈ?
ਹਾਂਜੀ, ਉਹ ਨਾਲ ਆਈ ਸੀ, ਹਾਂਜੀ, ਸਨੀ ਦੀ ਘਰ ਦੀ ਨਾਲ ਆਈ ਸੀ। ਸਾਡੀ ਨੂੰਹ ਨਹੀਂ, ਸਾਡੀ ਨੂੰਹ ਦਾ ਤਾਂ ਅਜੇ ਪਤਾ ਨਹੀਂ ਸੀ ਕੋਈ। ਤੇ ਇਹਨਾਂ ਨੇ ਤੋੜ ਭੰਨ ਸਾਡੇ ਘਰ ਦੀ ਕੀਤੀ ਆ, ਸਾਡੀ ਬੇਟੀ ਵੀ ਰਹਿ ਗਈ, ਬੱਚੇ ਸਾਡੇ ਘਰ ਕੋਈ ਨਹੀਂ, ਘਰ ਵਾਲੇ ਸਾਡੇ ਕੰਮਾਂ ਤੇ ਵੀ ਨਹੀਂ ਗਏ, ਏਦਾਂ ਭੱਜ ਦੌੜ ਕੇ ਤੇ ਧਮਕੀਆਂ ਲਾਈ ਜਾਂਦੇ ਆ ਸ਼ਨੀ, ਵੀ ਤੁਹਾਡੇ ਤੇ ਮੈਂ ਇੰਨੇ ਬੰਦੇ ਲੈ ਆਉਣਾ, ਐਂ ਕਰ ਦੇਣਾ, ਜਿਉਂ ਕਰਦਾ। ਸਾਡੀ ਵਹੁਟੀ ਤੇ ਧਮਕੀ ਲਾਈ ਇਹਨੇ, ਸਾਰਿਆਂ ਤੇ ਲਾਈ ਆ। ਨੂੰਹ ਖੜੀ ਕੇ ਇਹ 15 ਤਰੀਕ ਦੀ ਖੜੀ ਆ।
ਆਈ ਨਹੀਂ ਵਾਪਸ ਅਜੇ ਤੱਕ?
ਅਜੇ ਤੱਕ ਨਹੀਂ ਆਈ।
ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਅਸੀਂ ਕੀਤੀ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਭੱਜ ਕੇ ਚਲ ਗਈ ਹੈ?
ਇਹ ਸਾਨੂੰ ਪਤਾ ਲੱਗਾ ਜੀ, ਉੱਥੇ ਜਾਗੋਵਾਲ ਦੇ ਪੇਕੇ ਸੀ, ਦੁੱਧ ਲੈਣ ਗਈ, ਨੰਬਰ ਜਾਗੋਵਾਲ ਗਈ ਸੀ, ਕਹਿੰਦੀ, "ਮੰਮਾ, ਮੈਂ ਦੁੱਧ ਲੈ ਆਵਾਂ।" ਤੇ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਨੂੰ ਲਾ ਛੱਡਿਆ, ਕਦੇ ਦੀ ਸੂਹ ਲੈਂਦਾ ਰਿਹਾ ਵੀ ਉੱਥੇ ਗਈ ਆ। ਉੱਥੋਂ ਉਹਨੇ ਮੂੰਹ ਮਸਰ ਬੰਨ੍ਹਿਆ ਤੇ ਉਹ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ। ਉਹ ਕੰਮ ਚ ਡਬਈ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ।
ਉਹਦੀ ਘਰ ਇੱਥੇ ਰਹਿੰਦੀ ਸੀ?
ਹਾਂਜੀ, ਘਰ ਵਾਲੀ ਇੱਥੇ ਹੀ, ਸਾਡੀ ਨੂੰਹ ਸੀ।
ਤੇ ਜਿਹੜੇ ਮੁੰਡੇ ਨੇ ਖੜੀ ਉਹ ਕੀ ਕਰਦਾ?
ਉਹ ਏਦਾਂ ਹੀ ਲੱਗਾ ਸੀ ਕਿਤੇ ਕਚਹਿਰੀਆਂ ਕਚਹਿਰੀ ਚ ਲੱਗਾ ਸੀ, ਤਿੰਨ ਗੁੱਡੀਆਂ ਸੀ। ਇਹਦੇ ਦੋ ਬੱਚੇ। ਹਾਂਜੀ, ਉਹ ਵੀ ਵਿਆਹ ਸੀ, ਇਹਦੇ ਤੇ ਦੋ ਬੱਚੇ ਦੇ, ਕੁੜੀ ਮੁੰਡਾ ਸੀ। ਕੋਈ ਨਹੀਂ ਚੱਲਦਾ ਜੇ ਥੋੜਾ ਕੁ ਸਾਨੂੰ ਤੇ ਇੰਨੀ ਗੱਲ ਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਸੀ ਇੱਥੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ, ਚਲੋ ਇਹੋ ਜਿਹੀ ਕੋਈ ਗੱਲ ਨਹੀਂ ਆ। ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨੂੰਹ ਸਾਡੀ ਇਦਾਂ ਦੀ ਨਹੀਂ ਸੀ। ਇਹ ਧੱਕੇ ਨਾਲ ਕੀਤਾ ਤੇ ਇਹਨੇ ਸਾਰੇ ਧੱਕੇ ਨਾਲ ਇਹ ਕੰਮ ਹੋਏ ਆ।